ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਹੋਣਾਂ ਦੇ ਵੱਲੋਂ ਵੱਡਾ ਪੰਥਕ ਇਕੱਠ ਸੱਦਿਆ ਜਾਂਦਾ ਤੇ ਉਸ ਪੰਥਕ ਇਕੱਠ ਦੇ ਵਿੱਚ ਜਿਹੜੇ 6 ਮਤੇ ਨੇ ਪਾਸ ਕੀਤੇ ਜਾਂਦੇ ਨੇ, ਜਿਸ ਕਿ ਇਹ ਗੱਲ ਆਖੀ ਜਾਂਦੀ ਹੈ ਕਿ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਪਹਿਲੇ ਜਥੇਦਾਰ ਨੇ giani raghbir singh, ਉਹਨਾਂ ਨੂੰ ਉਸੇ ਤਰੀਕੇ ਦੇ ਨਾਲ ਬਹਾਲ ਕੀਤਾ ਜਾਵੇ ਤੇ ਉਧਰਲੇ ਪਾਸੇ ਗਿਆਨੀ ਸੁਲਤਾਨ ਸਿੰਘ ਉਹਨਾਂ ਨੂੰ ਮੁੜ ਤੋਂ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਿਹੜੇ ਜਥੇਦਾਰ ਆ ਉਹ ਲਗਾਇਆ ਜਾਵੇ ਤੇ ਹੋਰ ਜੋ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਲਗਾਏ ਨੇ ਉਹਨਾਂ ਨੂੰ ਇਸ ਤੋਂ ਹਟਾਇਆ ਜਾਵੇ। ਤੇ ਨਾਲ ਦੀ ਨਾਲ ਉਹਨਾਂ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਆ ਕਿ ਜੋ ਜਿਹੜੇ ਜਥੇਦਾਰ ਨੇ ਜਦੋਂ ਉਹਨਾਂ ਨੂੰ ਸੇਵਾ ਮੁਕਤ ਕਰਨਾ ਹੁੰਦਾ ਤਾਂ ਪੂਰਾ ਸਨਮਾਨ ਦੇ ਨਾਲ ਜੋ ਪੂਰੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਬੁਲਾ ਕੇ, ਸੰਪਰਦਾਵਾਂ ਨੂੰ ਬੁਲਾ ਕੇ ਪੂਰਾ ਮਾਨ ਸਨਮਾਨ ਦੇ ਕੇ ਉਹਨਾਂ ਨੂੰ ਜਿਹੜਾ ਸੇਵਾ ਮੁਕਤ ਕੀਤਾ ਜਾਵੇ। ਤਾਂ ਇਹਨਾਂ ਸਾਰੇ ਮਤਿਆਂ ਦੇ ਉੱਪਰ ਅੱਜ ਦਿੱਲੀ akali dal ਦੇ ਆਗੂ ਨੇ ਜਿਹੜੇ ਪਰਮਜੀਤ ਸਿੰਘ ਸਰਨਾ ਹੋਣਾਂ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ ਗਏ ਨੇ। ਪਰਮਜੀਤ ਸਿੰਘ ਸਰਨਾ ਹੋਣਾਂ ਦਾ ਕਹਿਣਾ ਹੈ ਕਿ ਜਿਹੜੇ ਮਤੇ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਹੋਣਾਂ ਦੇ ਵੱਲੋਂ ਪਾਸ ਕੀਤੇ ਗਏ ਨੇ, ਕਿਸੇ ਸਿਆਸੀ ਧਿਰ ਦੇ ਵੱਲੋਂ ਉਹਨਾਂ ਨੂੰ ਲਿਖ ਕੇ ਦਿੱਤੇ ਗਏ ਨੇ। ਬਹੁਤ ਵੱਡੇ ਇਲਜ਼ਾਮ ਪਰਮਜੀਤ ਸਿੰਘ ਸਰਨਾ ਹੋਣਾਂ ਦੇ ਵੱਲੋਂ ਕੱਲ ਜਿਹੜੇ ਮਤੇ ਪਾਸ ਕੀਤੇ ਨੇ ਉਹਨਾਂ ਦੇ ਉੱਪਰ ਲਗਾ ਦਿੱਤੇ ਗਏ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਉਸ ਪੰਥਕ ਇਕੱਠ ਜੋ ਕਿ ਦਮਦਮੀ ਟਕਸਾਲ ਦੇ ਵੱਲੋਂ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਉਹਨਾਂ ਦੇ ਵੱਲੋਂ ਸੱਦਿਆ ਗਿਆ ਸੀ, ਉਸ ਦੇ ਵਿੱਚ ਕੋਈ ਵੀ ਕਿਸੇ ਤਰੀਕੇ ਦਾ ਇਕੱਠ ਨਹੀਂ ਹੋਇਆ। ਤਾਂ ਪਰਮਜੀਤ ਸਿੰਘ ਸਰਨਾ ਉਹਨਾਂ ਦਾ ਕਹਿਣਾ ਕਿ 200 ਤੋਂ 250 ਲੋਕਾਂ ਦਾ ਇਕੱਠ ਹੋਇਆ, ਕੋਈ ਵੀ ਜਿਹੜੀ ਨਿਹੰਗ ਸਿੰਘ ਜਥੇਬੰਦੀ ਜਾਂ ਸੰਤ ਸਮਾਜ ਜਾਂ ਸੰਪਰਦਾ ਕੋਈ ਨਹੀਂ ਪਹੁੰਚੀ। ਬਹੁਤ ਵੱਡੇ ਇਲਜ਼ਾਮ ਪਰਮਜੀਤ ਸਿੰਘ ਸਰਨਾ ਉਹਨਾਂ ਦੇ ਵੱਲੋਂ ਕੱਲ ਦੇ ਦਮਦਮੀ ਟਕਸਾਲ ਦੇ ਇਕੱਠ ਦੇ ਉੱਪਰ, ਪੰਥਕ ਇਕੱਠ ਦੇ ਉੱਪਰ ਲਗਾਏ ਨੇ। ਤੇ ਉਹਨਾਂ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਮੈਂ ਹੱਥ ਜੋੜ ਕੇ ਹਰਨਾਮ ਸਿੰਘ ਧੁੰਮਾ, ਬਾਬਾ ਹਰਨਾਮ ਸਿੰਘ ਧੁੰਮਾ ਉਹਨਾਂ ਨੂੰ ਅਪੀਲ ਕਰਦਾ ਕਿ ਜਿਹੜੇ ਮਤੇ ਤੁਸੀਂ ਪਾਏ ਨੇ ਉਹ ਮਤੇ ਵਾਪਸ ਲੈ ਕੇ SGPC ਦੀ ਅੰਤਰਿਮ ਕਮੇਟੀ ਦੇ ਵੱਲੋਂ ਮਤੇ ਜਿਹੜੇ ਪਾਸ ਕੀਤੇ ਨੇ ਉਹਨਾਂ ਨੂੰ ਮੰਨੋ। ਤਾਂ ਬਹੁਤ ਵੱਡੇ ਸਵਾਲ ਕੱਲ ਦੇ ਪੰਥਕ ਇਕੱਠ ਦੇ ਉੱਪਰ ਦਿੱਲੀ ਦੇ akali dal ਦੇ ਪ੍ਰਧਾਨ ਪਰਮਜੀਤ ਸਿੰਘ ਸਰਨਾ ਹੋਣਾਂ ਦੇ ਵੱਲੋਂ ਖੜੇ ਕੀਤੇ ਗਏ ਨੇ।
ਅੱਜ ਸਮੁੱਚਾ ਪੰਥ ਦਰਦੀ, ਸਿੱਖ ਕੌਮ ਵਿੱਚ ਸ਼ਰਧਾ ਤੇ ਸਤਿਕਾਰ ਰੱਖਣ ਵਾਲੇ ਬੜੇ ਚਿੰਤਤ ਸਨ, ਜਿਹੜਾ ਐਲਾਨ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਧੁੰਮਾ ਹੋਰਾਂ ਨੇ ਕਿਹਾ ਕਿ 14 ਤਰੀਕ ਨੂੰ ਅਸੀਂ ਇਕੱਠ ਬੁਲਾ ਕੇ ਜਿਹੜੇ ਜਥੇਦਾਰ ਨਵੇਂ ਨਿਯੁਕਤ ਕੀਤੇ ਗਏ ਸਨ ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਅਕਾਲ ਤਖਤ ਦੇ ਆਰਜ਼ੀ ਜਥੇਦਾਰ, ਕਾਰਜਕਾਰੀ ਜਥੇਦਾਰ, ਉਹਨਾਂ ਦੇ ਅਸੀਂ ਆਪਣੇ ਵਿਚਾਰ ਰੱਖਾਂਗੇ ਔਰ ਸ਼੍ਰੋਮਣੀ ਕਮੇਟੀ ਦੇ ਕੀਤੇ ਫੈਸਲੇ ਨੂੰ ਰੱਦ ਕਰਾਂਗੇ।
ਮੈਨੂੰ ਕਈ ਬੰਦੇ ਕਹਿ ਰਹੇ ਸਨ, ਬਹੁਤ ਵੱਡਾ ਇਕੱਠ ਹੋਏਗਾ, ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਸਿੱਖ ਆਮ ਤੌਰ ਤੇ ਔਰ ਖਾਸ ਤੌਰ ਤੇ ਜਿਹੜੇ ਬਾਣੀ ਔਰ ਬਾਣੇ ਨਾਲ ਜੁੜੇ ਹੋਏ ਹਨ, ਉਹ ਇਹਨਾਂ ਦੀਆਂ ਚਾਲਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਹਨ। ਮੈਨੂੰ ਕੋਈ ਉਮੀਦ ਨਹੀਂ ਕਿ ਇੱਥੇ ਕੋਈ ਇਕੱਠ ਹੋਏਗਾ। ਫਿਰ ਵੀ ਮੈਂ ਸਮਝਦਾ ਸਾਂ 2 ਤੋਂ 2.5 ਹਜ਼ਾਰ ਬੰਦਾ ਸ਼ਾਇਦ ਹੋ ਹੀ ਜਾਏਗਾ, ਕਿਉਂਕਿ 10-15 ਲੱਖ ਤੋਂ ਉੱਪਰ ਬੰਦਾ ਜਿਹੜਾ ਸੀ ਅੱਜ ਅਨੰਦਪੁਰ ਸਾਹਿਬ ਇਕੱਠਾ ਹੋਇਆ ਸੀ। ਤੇ ਜਾਂਦੇ ਜਾਂਦੇ ਇਸ ਸਥਾਨ ਦੇ ਉੱਤੇ ਬੈਠ ਕੇ ਸ਼ਾਇਦ ਵਿਚਾਰ ਸੁਣਨ। ਪਰ ਮੈਨੂੰ ਬੜੀ ਹੈਰਾਨਗੀ ਆਈ ਜਦ ਮੇਰੇ ਕੋਲ ਤਿੰਨੇ ਵੀਡੀਓ ਆਈਆਂ, ਫਿਲਮਾਂ ਆਈਆਂ, ਤੇ ਇਕੱਠ ਜਿਹੜਾ ਸੀ ਨਾਮ ਮਾਤਰ ਸੀ। ਔਰ ਉਸ ਤੋਂ ਪਤਾ ਲੱਗ ਗਿਆ ਸੀ ਕਿ ਇਹ ਡਿਮੋਰਲਾਈਜ਼ ਹੋ ਗਏ। ਪਰ ਇੱਕ ਗੱਲ ਮੈਂ ਜ਼ਰੂਰ ਕਹਿ ਦੇਣਾ ਚਾਹੁੰਦਾ ਵਾਂ ਕਿ ਜਿਹੜੇ ਮਤੇ ਇਹਨਾਂ ਨੇ ਪਾਏ ਨੇ, ਉਹ ਕੁਝ ਰਾਸ਼ਟਰੀ ਪਾਰਟੀਆਂ ਨੇ ਕੱਲ੍ਹ ਹੀ ਇਹਨਾਂ ਨੂੰ ਲਿਖ ਕੇ ਦਿੱਤੇ ਸਨ। ਮੈਨੂੰ ਪਤਾ ਹੈ ਕਿਸ ਨੇ ਲਿਖ ਕੇ ਭੇਜੇ ਨੇ, ਕੀ ਭੇਜੇ ਨੇ, ਪਿੱਛੇ ਕੌਣ, ਪਰ ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ। ਮੈਂ ਧੰਨਵਾਦੀ ਹਾਂ ਬਾਬਾ ਬਲਬੀਰ ਸਿੰਘ ਹੋਰਾਂ ਦਾ, ਜਿਨ੍ਹਾਂ ਨੇ ਦੂਰ ਅੰਦੇਸ਼ੀ ਤੋਂ, ਸਮਝਦਾਰੀ ਤੋਂ, ਆਪਣੀ ਪੰਥ ਪ੍ਰਸਤੀ ਦੱਸਦੇ ਹੋਏ ਇਸ ਇਕੱਠ ਵਿੱਚ ਸ਼ਾਮਲ ਨਹੀਂ ਹੋਏ। ਕਈ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਬਿਲਕੁਲ ਨਹੀਂ ਹੋਈਆਂ, ਸੰਤਾਂ ਮਹੰਤਾਂ ਦੇ ਡੇਰੇ ਬਿਲਕੁਲ ਨਹੀਂ ਹੋਏ, ਜਾਂ ਬਾਬਾ ਹਰਨਾਮ ਸਿੰਘ ਉਹਨਾਂ ਦੇ ਸਨ ਤੇ ਜਾਂ ਬਾਗੀਆਂ ਦੇ ਬੰਦੇ ਸਨ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਇਹ ਵਕਤ ਲੰਘ ਗਿਆ, ਹਾਲੇ ਵੀ ਡੁੱਲ੍ਹੇ ਬੇਰਾਂ ਦਾ ਨਹੀਂ ਗਿਆ। ਪੰਥ ਦੇ ਨਾਲ ਖੜੇ ਹੋਵੋ, ਸਿੱਖ ਪੰਥ ਦੇ ਨਾਲ ਖੜੇ ਹੋਵੋ। ਜਿਹੜਾ ਫੈਸਲਾ ਸ਼੍ਰੋਮਣੀ ਕਮੇਟੀ ਨੇ ਆਪਣੀ ਦੋ ਐਗਜ਼ੈਕਟਿਵਾਂ 'ਚ ਕੀਤਾ, ਉਹਦੇ ਨਾਲ ਸਾਰੇ ਖੜੇ ਹੋਵੋ। ਔਰ ਮੈਂ ਕਹਿ ਸਕਦਾ ਕਿ ਐਗਜ਼ੈਕਟਿਵ ਨੇ ਫੈਸਲੇ ਠੀਕ ਕੀਤੇ ਨੇ। ਸਿਰਫ ਕੁਝ ਸ਼ਖਸੀਅਤਾਂ ਜਿਨ੍ਹਾਂ ਕੋਲ ਪਹਿਲੇ ਪੁੱਛ ਕੇ ਫੈਸਲੇ ਕੀਤੇ ਜਾਂਦੇ ਸਨ, ਸਲਾਹ ਕਰਕੇ ਕੀਤੇ ਜਾਂਦੇ ਸਨ, ਉਹਨਾਂ ਕੋਲੋਂ ਨਾ ਪੁੱਛਣ ਕਰਕੇ ਇਹ ਸਾਰਾ ਵਾਵਰੇਲਾ ਇਕੱਠਾ ਹੋਇਆ।
ਮੈਂ ਇਤਨੀ ਬੇਨਤੀ ਕਰਨੀ ਚਾਹੁੰਦਾ, ਜ਼ਿਆਦਾ ਨਹੀਂ ਬੋਲਣਾ ਚਾਹੁੰਦਾ, ਕਿ ਜੋ ਫੈਸਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੇ ਨੇ, ਸਮੁੱਚਾ ਪੰਥ ਐਲਾਨ ਕਰੇ ਕਿ ਜੋ ਵੀ ਸ਼੍ਰੋਮਣੀ ਕਮੇਟੀ ਦੇ ਫੈਸਲੇ ਨੇ, ਸਿੱਖ ਪੰਥ ਦੇ ਫੈਸਲੇ ਨੇ, ਸਿੱਖ ਕੌਮ ਦੇ ਫੈਸਲੇ ਨੇ, ਅਸੀਂ ਇਹਨਾਂ ਨਾਲ ਖੜੇ ਹਾਂ। ਜਿਹੜੇ ਵੀ ਜਥੇਦਾਰ ਨਿਯੁਕਤ ਹੋਣਗੇ ਜਾਂ ਹੋ ਗਏ, ਅਸੀਂ ਉਹਨਾਂ ਦਾ ਸਾਥ ਨਹੀਂ ਛੱਡਾਂਗੇ ਬਿਲਕੁਲ। ਕੌਮ ਨੂੰ ਚੜ੍ਹਦੀ ਕਲਾ 'ਚ ਲਿਜਾਣ ਲਈ ਹਰ ਸਿੱਖ ਨੂੰ ਅਕਾਲ ਤਖਤ ਦੇ ਫੈਸਲੇ ਦਾ, ਕੇਸਗੜ੍ਹ ਸਾਹਿਬ ਤੇ ਹੋਏ ਫੈਸਲਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਸਿਰ ਝੁਕਾ ਕੇ ਨਮਸਕਾਰ ਕਰਨੀ ਚਾਹੀਦੀ ਹੈ। ਮੈਂ ਇੱਕ ਵਾਰ ਫਿਰ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਬਾਬਾ ਹਰਨਾਮ ਸਿੰਘ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਜਗ੍ਹਾ ਤੇ ਉਹ ਬਿਰਾਜਮਾਨ ਹਨ, ਉਹਨਾਂ ਨੇ ਕਦ ਕਿਸੇ ਸਰਕਾਰ ਦਾ ਸਾਥ ਦਿੱਤਾ ਹੈ, ਪੰਥ ਦਾ ਸਾਥ ਦਿੱਤਾ ਹੈ, akali dal ਦਾ ਸਾਥ ਦਿੱਤਾ ਹੈ? ਆਪਣੇ ਜੀਵਨ ਬਤੀਤ ਕਰਦਿਆਂ ਕਈ ਵਾਰ ਮਤਭੇਦ ਹੋਏ ਨੇ, ਪਰ ਉਹ akali dal ਤੋਂ ਬਾਹਰ ਕਦੇ ਨਹੀਂ ਗਏ, akali dal ਨੂੰ ਸਪੋਰਟ ਕਰਦੇ ਰਹੇ। ਮੈਂ ਹਾਲੇ ਤੱਕ 1975-76 ਦੇ ਵਿੱਚ ਸੰਤ ਕਰਤਾਰ ਸਿੰਘ ਉਹਨਾਂ ਦੀ ਗੱਲ ਯਾਦ ਹੈ ਬਈ ਅਕਾਲੀਆਂ ਦੇ ਨਾਲ ਸਾਨੂੰ ਹਮੇਸ਼ਾ ਨਿਭਣਾ ਪਏਗਾ। ਕਿੱਥੇ ਉਹ ਗੱਲ ਕਰਦੇ ਨੇ ਤੇ ਉਹਨਾਂ ਨੂੰ ਦੱਸਣਾ ਚਾਹੀਦਾ, ਸਮਝਾਉਣਾ ਚਾਹੀਦਾ। ਅੱਜ ਉਹ ਵਕਤ ਆ ਗਿਆ। ਮੈਂ ਜੇ ਜਿਹਾ ਇਕੱਠ ਹੋਇਆ ਹੈ, ਉਸ ਤੋਂ ਉਹਨਾਂ ਨੂੰ ਸਬਕ ਲੈਣਾ ਚਾਹੀਦਾ ਵੀ ਸਿੱਖ ਪੰਥ ਤੁਹਾਡੇ ਨਾਲ ਨਹੀਂ ਹੈ। ਇੱਕ 200-250 ਮਸਾਂ ਬੰਦੇ ਇਕੱਠੇ ਹੋਣ, ਪਰ ਅਸਲ 'ਚ ਪ੍ਰੇਮ ਸਿੰਘ ਚੰਦੂਮਾਜਰਾ ਇਕੱਠ ਵੇਖ ਕੇ ਆਇਆ, 15-20 ਬੰਦੇ ਨਾਲ ਵੀ ਸਨ, ਪਰ ਕੁਝ ਮਿੰਟ ਹੀ ਬੈਠ ਕੇ, 5 ਮਿੰਟ ਬੈਠ ਕੇ ਚਲੇ ਗਏ ਨੇ ਬਈ ਇੱਥੇ ਮੈਂ ਕੀ ਬੋਲਾਂਗਾ, ਬੰਦੇ ਹੀ ਕੋਈ ਨਹੀਂ, ਸਟੇਜ ਤੇ ਜ਼ਿਆਦਾ ਤੇ ਹੇਠਾਂ ਘੱਟ ਨੇ। ਮੈਂ ਗੱਲ ਨੂੰ ਲਮਕਾਵਾਂ ਨਾ, ਦੁਹਰਾਵਾਂ ਨਾ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਜਿਤਨੀਆਂ ਸੰਪਰਦਾਵਾਂ ਹੈਗੀਆਂ ਵੀ ਜ਼ਰੂਰੀ ਨਹੀਂ ਹਰ ਵਾਰ ਤੁਹਾਡੇ ਕੋਲ ਪੁੱਛ ਕੇ ਕਰਨ, ਕਦੇ ਕੋਈ ਰਹਿ ਵੀ ਜਾਏ ਤੇ ਤੁਹਾਨੂੰ ਉਹਨਾਂ ਨਾਲ ਖੜਾ ਹੋਣਾ ਚਾਹੀਦਾ, ਉਹਨਾਂ ਨੂੰ ਆਪਣਾ ਸਹਿਯੋਗ ਦੇਣਾ ਚਾਹੀਦਾ। ਕਿਸੇ ਏਜੰਸੀਆਂ ਦੇ ਰਾਹੀਂ ਕੌਮ ਦਾ ਵਿਰੋਧ ਨਹੀਂ ਹੋਣਾ ਚਾਹੀਦਾ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ। ਉਮੀਦ ਹੈ ਆਪ ਮੇਰੀ ਬੇਨਤੀ ਨੂੰ ਪ੍ਰਵਾਨ ਕਰੋਗੇ ਔਰ akali dal ਨੂੰ ਪੂਰਾ ਸਾਥ ਦਿਓਗੇ ਔਰ ਸਾਥ ਦੇਣ ਤੋਂ ਬਾਅਦ ਇਹਨੂੰ ਪੂਰਾ ਸਹਿਯੋਗ ਦਿਓਗੇ। ਇਹਨੂੰ ਕਮਜ਼ੋਰ ਕਰਨ ਵਾਲੀ ਗੱਲ ਕਦੇ ਨਾ ਕਰਨੀ। ਇਹ ਅਕਾਲ ਤਖਤ ਤੇ ਸਾਜਿਆ ਸ਼੍ਰੋਮਣੀ akali dal ਹੈ, ਇਸ ਨੂੰ ਕੋਈ ਕਮਜ਼ੋਰ ਨਹੀਂ ਕਰ ਸਕਦਾ, ਕੋਈ ਗਿਰਾ ਨਹੀਂ ਸਕਦਾ, ਕੋਈ ਢਾਹ ਨਹੀਂ ਸਕਦਾ। ਇਹ ਆਪਣੀਆਂ ਰਵਾਇਤਾਂ ਤੇ ਫਿਰ ਆਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।